ਦਾ ਜਾਂ ਹੈ ਅੱਠ ਹੈ ਜਾਂ ਨੌਂ ਹੈ, ਗਿਆਰਾਂ ਗਿਆਰਾਂ ਮੈਂਬਰ ਹੈ, ਜਿਹਦੇ ਹੱਕ ਵਿੱਚ ਛੇ ਹੈਗੇ ਆ, ਉਹ ਪ੍ਰਧਾਨ ਬਣ ਜਾਵੇ ਤੇ ਕੰਮ ਕਰਨ ਕੋਈ ਬਣ ਜਾਵੇ, ਸਾਨੂੰ ਇਸ ਗੱਲ ਨਾਲ ਕੋਈ ਨਹੀਂ ਸਾਡਾ ਵੀ ਕਿਹੜਾ ਪ੍ਰਧਾਨ ਹੈ ਜੀ। ਜੇ ਉਹ ਕਮੇਟੀ ਕੰਮ ਕਰੇਗੀ, ਮਤਾ ਪਵੇਗਾ, ਰੇਹ ਆਏਗੀ, ਡੀਏਪੀ ਆਏਗੀ, ਯੂਰੀਆ ਆਏਗੀ। ਦੋ ਸਾਲ ਤੋਂ ਲਗਭਗ ਉੱਥੇ ਕਬੂਤਰਾਂ ਨੇ ਆਲ੍ਹਣੇ ਪਾਏ ਆ, ਹੋਰ ਕੋਈ ਇਸ ਤੋਂ ਬਿਨਾਂ ਕੋਈ ਸੰਦ ਨਹੀਂ ਜਾ ਰਿਹਾ ਕਿਰਾਏ ਤੇ, ਕੋਈ ਕਿਸਾਨਾਂ ਨੂੰ ਉਹਦਾ ਕੋਈ ਸਹੂਲਤ ਨਹੀਂ। ਸਾਨੂੰ ਮਜਬੂਰਨ ਵੱਡੇ ਅਫਸਰਾਂ ਦਾ ਦਫ਼ਤਰ ਨਾ ਘੇਰਨਾ ਪਵੇ ਉਸ ਤੋਂ ਪਹਿਲਾਂ ਪਹਿਲਾਂ ਕਿਰਪਾ ਕਰਕੇ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕਰ ਚੱਲੇ ਆ, ਜੇ ਨਾ ਇਹ ਮਸਲਾ ਹੱਲ ਹੋਇਆ ਤਾਂ ਫਿਰ ਜਥੇਬੰਦੀਆਂ ਦਾ ਆਪਣਾ ਜਿਹੜਾ ਆਪਣਾ ਜਿਹੜਾ ਉਹਦੇ ਹੱਕ 'ਚ ਬਹੁਮਤ ਹੈ ਨਹੀਂ, ਉਹਦੇ ਕੋਲ ਚਾਰ ਮੈਂਬਰ ਹੈ, ਦੂਜੇ ਸੱਤ ਹੈ, ਉਹ ਮਤਾ ਪੈਂਦਾ ਨਹੀਂਗਾ ਤੇ ਕੰਮ ਚੱਲਦਾ।
ਚਾਰਾਂ ਚੋਂ ਸਰ ਇੱਕ ਬਾਹਰ ਚਲਾ ਗਿਆ, ਉਹ ਤਿੰਨ ਹੀ ਰਹਿ ਗਏ ਜੀ।
ਉਹ ਤਿੰਨ ਹੀ ਰਹਿ ਗਏ।
ਦੂਜੇ ਪਾਸੇ ਛੇ ਆ ਜੀ, ਉਹਨਾਂ ਦੇ ਉਹਨਾਂ ਨੇ ਦੋ ਲੈਸ ਮੈਸ ਕਰਾਏ ਆ, ਚਾਰ ਮੈਂਬਰ ਹੈਗੇ ਆ ਮੌਜੂਦਾ ਜੀ।
ਸਰਕਾਰ ਦਾ ਦਬਾਅ ਚ ਨਹੀਂ ਬੰਦ ਚਲੋ ਕੋਈ ਵੀ ਅਸੀਂ ਇਹ ਹੈ ਵੀ ਸਾਨੂੰ ਚੱਲਣੀ ਚਾਹੀਦੀ।
ਕਿਸਾਨ ਕਾਹਦੇ ਨਾਲ ਕਣਕ ਬੀਜਣਗੇ? ਅਸੀਂ ਡੀਆਰ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਏ ਹਾਂ ਜੀ।
ਸਾਰੇ ਪੰਜ ਗਰਾਈ ਦੇ ਹੀ ਹੈ?
ਹਾਂਜੀ।
ਪੰਜ ਗਰਾਈ ਦੇ ਆ?
ਹਾਂਜੀ।
ਕੋਈ ਨਾ, ਮੈਂ ਦੇਖ ਲੈਂਦਾ ਯਾਰ ਸਾਹਿਬ ਦਾ ਦਫ਼ਤਰ ਨਹੀਂ।
ਹਾਂਜੀ, ਡੀਆਰ ਸਾਹਿਬ ਨੂੰ ਪਹਿਲਾਂ ਹਫਤਾ ਲੱਗਾ ਹੋਇਆ।
ਨਵੇਂ ਡੀਆਰ ਸਾਹਿਬ ਨੂੰ ਮਿਲੇ ਸੀ?
ਹਾਂਜੀ,
ਮਨਦੀਪ ਸਿੰਘ, ਅਮਨਦੀਪ ਸਿੰਘ।
ਮੈਡਮ ਨੂੰ ਵੀ ਮਿਲੇ ਸੀ ਯਾਰ।
ਡੀਆਰ ਸਾਹਿਬ ਨੂੰ ਵੀ ਮਿਲੇ ਸੀਗੇ ਜੀ।
ਉਹ ਤਾਂ ਸਾਨੂੰ ਦੋ ਮਹੀਨੇ ਹੋ ਗਏ ਸਰ।
ਕੋਈ ਨਾ, ਫਿਰ ਮੈਂ ਡੀਆਰ ਸਾਹਿਬ ਨਾਲ ਡਿਸਕਸ ਕਰ ਲੈਂਦਾ।
ਅਸੀਂ ਦੋ ਮਹੀਨਿਆਂ ਤੋਂ ਕੋਸ਼ਿਸ਼ਾਂ ਇਹੀ ਕਰ ਰਹੇ ਕਮੇਟੀ ਕਿਸੇ ਤਾਲਮੇਲ ਦੇ ਨਾਲ ਉਹ ਚੱਲ ਪਏ ਵੀ ਸਾਡੀ ਸੁਸਾਇਟੀ ਚੱਲ ਪਈ।
ਜੇਕਰ ਉਹਦੀ ਕੋਈ ਮੈਜੋਰਟੀ ਨਹੀਂ ਹੈ, ਫਿਰ ਰਿਪਲੇਸ ਨਹੀਂ ਹੁੰਦੇ ਉਹ? ਵੈਸੇ ਮੈਜੋਰਟੀ ਤਾਂ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਗਰਾਈ ਪਿੰਡ ਦੀ ਇਹ ਵੱਡੀ ਸਮੱਸਿਆ ਹੈ, ਪਿਛਲੇ ਦੋ ਸਾਲ ਤੋਂ ਸੁਸਾਇਟੀ ਬੰਦ ਪਈ ਆ। ਇਲੈਕਸ਼ਨ ਹੋਇਆ, ਸੱਤ ਜਿਹੜੇ ਵੀ ਕਮੇਟੀ ਬਣੀ ਉਹ ਇਸ ਟਾਈਮ ਬਹੁਮਤ ਦੇ ਵਿੱਚ ਨਹੀਂ ਹੈਗੀ। ਜਿਹੜੀ ਕਮੇ ਪ੍ਰਧਾਨ ਬਣਿਆ ਉਹਦੇ ਹੱਕ ਵਿੱਚ ਬਹੁਮਤ ਨਹੀਂ ਹੈਗਾ, ਤਾਂ ਕਮੇਟੀ ਦੁ- ਦੀ ਦੁਬਾਰਾ ਚੋਣ ਹੋ ਜਾਂਦੀ ਹੈ ਜਾਂ ਕੋਈ ਬ- ਕਿਸੇ ਹੋਰ ਬੰਦੇ ਨੂੰ ਉਹ ਕਮੇਟੀ ਜਿਹੜੀ ਚੁਣੀ ਹੋਈ ਆ ਉਹ ਆਪਣੇ ਅ, ਬਹੁਮਤ ਨਾਲ ਕਿਸੇ ਨੂੰ ਵੀ ਬਣਾ ਲੈਣ। ਇਸੇ ਵਜ੍ਹਾ ਕਾਰਨ ਸੁਸਾਇਟੀ ਬੰਦ ਪਈ ਹੈ ਕਿ ਕਮੇਟੀ ਦੀ ਏਕਤਾ ਨਹੀਂ, ਕੋਈ ਮਤਾ ਨਹੀਂ ਪੈ ਰਿਹਾ, ਕੋਈ ਡੀਏਪੀ ਨਹੀਂ ਹੈਗੀ ਹੈ ਪੰਜ ਗਰਾਈ ਸੁਸਾਇਟੀ ਦੇ ਵਿੱਚ। ਵੱਡਾ ਪਿੰਡ ਹੈ, ਦਸ ਹਜ਼ਾਰ ਵੋਟ ਹੈ, ਪਰ ਸਿਆਸਤ ਦੀ ਭੇਟ ਚੜ੍ਹ ਕੇ ਉੱਥੇ ਇਹ ਹੈ ਕਿ ਸੁਸਾਇਟੀ ਇੱਕ ਚਿੱਟਾ ਹਾਥੀ ਬਣਿਆ ਪਿਆ। ਜਿਹੜੇ ਜਿਹੜੇ ਵੀ ਉਹਦੇ ਵਿੱਚ ਥੋੜ੍ਹੇ ਬਹੁਤੇ ਸੰਦ ਖੇਤੀਬਾੜੀ ਵਰਤੋਂ ਦੇ ਆ, ਉਹ ਵਰਤੋਂ 'ਚ ਨਹੀਂ ਆਉਂਦੇ, ਕਿਉਂਕਿ ਜੇ ਕਮੇਟੀ ਕੰਮ ਕਰੇਗੀ, ਮਤਾ ਪਾਏਗੀ ਪਏਗਾ ਤਾਂ ਤਾਂ ਹੀ ਕੰਮ ਚੱਲੇਗਾ।
ਐਸਡੀਐਮ ਸਾਹਿਬ ਦੇ ਧਿਆਨ ਵਿੱਚ ਇਹ ਗੱਲ ਲਿਆਉਣ ਆਏ ਆ। ਪਹਿਲਾਂ ਏਆਰ ਦੇ ਧਿਆਨ ਵਿੱਚ ਲਿਆਂਦਾ ਵੀ ਸੁਸਾਇਟੀ ਬੰਦ ਪਈ ਆ ਜੀ, ਕਿਰਪਾ ਕਰਕੇ ਉਹਨੂੰ ਉਹਦਾ ਪ੍ਰਬੰਧ ਕੀਤਾ ਜਾਵੇ, ਦੁਬਾਰਾ ਚੋਣ ਕਰਵਾਈ ਜਾਵੇ ਜਾਂ ਉੱਥੇ ਪ੍ਰਬੰਧਕ ਲਾਇਆ ਜਾਵੇ ਤਾਂ ਜੋ ਲੋਕਾਂ ਦੀ ਸਹੂਲਤ ਵਾਸਤੇ ਬਣੀ ਹੋਈ ਜਿਹੜੀ ਇਹ ਕੋਆਪਰੇਟਿਵ ਸੁਸਾਇਟੀ ਆ ਉਹ ਕੰਮ ਕਰੇ। ਪਰ ਅਜੇ ਤੱਕ ਉਹਦਾ ਕੋਈ ਨਤੀਜਾ ਨਹੀਂ ਮਿਲਿਆ, ਕਿਉਂਕਿ ਨਤੀਜੇ ਸਰਕਾਰ ਨੇ, ਪ੍ਰਸ਼ਾਸਨ ਨੇ ਉਦੋਂ ਕੱਢਣੇ ਹੁੰਦੇ ਆ ਜਦੋਂ ਪਤਾ ਲੱਗ ਜਾਵੇ ਕਿ ਨਤੀਜਾ ਸਰਕਾਰ ਦੇ ਉਲਟ ਨਿਕਲੂਗਾ। ਜਥੇਬੰਦੀ ਸੜਕ ਤੇ ਹੋਵੇਗੀ ਜਾਂ ਕਿਸੇ ਚੌਂਕ 'ਚ ਹੋਵੇਗੀ, ਉਦੋਂ ਹੱਲ ਵੀ ਹੋ ਜਾਣਾ ਹੈ। ਤੇ ਅਸੀਂ ਪਹਿਲਾਂ ਬੇਨਤੀਆਂ ਕਰਦੇ ਹਾਂ ਵੀ ਇਹ ਪਿੰਡ ਦਾ ਮਸਲਾ ਹੈ, ਏਕਤੇ ਨਾਲ ਸਾਰੇ ਪਿੰਡ ਦਾ ਕੰਮ ਚੱਲੀ ਜਾਵੇ, ਸੁਸਾਇਟੀ ਚੱਲੇ, ਇਹਦੇ ਵਿੱਚ ਕਿਸੇ ਪਾਰਟੀਬਾਜ਼ੀ ਦੀ ਬਹੁਤੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਚੁਣੀ ਹੋਈ ਕਮੇਟੀ ਕੰਮ ਕਰੇ, ਬਸ ਇਹੀ ਮੰਗ ਹੈ। ਉਹ ਐਸਡੀਐਮ ਸਾਹਿਬ ਦੇ ਧਿਆਨ ਵਿੱਚ ਲਿਆਂਦੀ ਹੈ, ਮੰਗ ਪੱਤਰ ਦਿੱਤੇ। ਬਿਲਕੁਲ ਰਾਜਸੀ, ਬਿਲਕੁਲ ਰਾਜਸੀ ਜੀ। ਰਾਜਸ ਜਿਹੜੀ ਪੋਲੀਟੀਕਲ ਇੰਟਰਫੇਰੈਂਸ ਹੈ, ਸੁਸਾਇਟੀਆਂ ਤਾਂ ਦੂਰ ਦੀ ਗੱਲ, ਉਹ ਤਾਂ ਟਰਾਂਸਫਾਰਮਾਂ ਤੇ ਚੜ੍ਹੀ ਫਿਰਦੀ ਹੈ। ਟਰਾਂਸਫਾਰਮਾਂ ਦੇ ਉਦਘਾਟਨ ਹੋ ਰਹੇ ਆ, ਬਾਥਰੂਮ ਦੇ ਉਦਘਾਟਨ ਹੋ ਰਹੇ ਆ। ਐਡੇ ਵੱਡੇ ਪਿੰਡ ਦੀ ਐਡੀ ਵੱਡੀ ਸੰਸਥਾ, ਉਹਦਾ ਜਾ ਕੇ ਉਦਘਾਟਨ ਕਰਨ ਨਾ ਵੀ ਆਓ ਜੀ ਆ ਦੁਬਾਰਾ ਚੋਣ ਕਰਕੇ ਕੰਮ ਚੱਲਦਾ ਚੱਲਦਾ ਕਰਤਾ। ਜਾਂ ਤਾਂ ਸਿਆਸਤ ਹੀ ਇਹੋ ਜਿਹੀ ਹੋ ਗਈ ਤੇ ਜਾਂ ਸਿਆਸਤ ਨੂੰ ਚਲਾਉਣ ਵਾਲੇ ਹੀ ਇਹੋ ਜਿਹੇ ਹੋ ਗਏ। ਸਾਨੂੰ ਤਾਂ ਦੋਵਾਂ ਤੇ ਹੀ ਭਰੋਸਾ ਨਹੀਂ ਹੈਗਾ। ਸੋ ਉਮੀਦ ਕਿੱਥੋਂ ਫਿਰ ਅਗਲੀ ਕਰਦੇ ਆ? ਜਿਹੜੇ ਪ੍ਰਸ਼ਾ ਪ੍ਰਸ਼ਾਸਨਿਕ ਅਧਿਕਾਰੀ ਹੈ, ਐਸਡੀਐਮ ਸਾਹਿਬ ਹੈ, ਅੱਗੇ ਡੀਸੀ ਸਾਹਿਬ ਹੈ। ਜੇ ਮਸਲਾ ਕੋਆਪਰੇਟਿਵ ਮਹਿਕਮੇ ਨਾਲ ਸੰਬੰਧਿਤ ਏਆਰ ਹੈ, ਡੀਆਰ ਹੈ, ਉਹਨਾਂ ਦੇ ਧਿਆਨ ਵਿੱਚ ਲਿਆਤੀ, ਤੇ ਜੇ ਫਿਰ ਵੀ ਹੱਲ ਨਹੀਂ ਹੋਏਗਾ ਤਾਂ ਫਿਰ ਜਿੰਦਾਬਾਦ ਮੁਰਦਾਬਾਦ ਤਾਂ ਹੋਵੇਗੀ।